ਸਮੂਹ ਨਗਰ ਨਿਵਾਸੀ ਜੋਧਪੁਰ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਮੇਰੇ ਵੀਰ, ਮੇਰੇ ਬਜ਼ੁਰਗ ਬਾਬੇ, ਸਾਰੇ ਗੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ, ਜੋ ਤੁਸੀਂ ਸਾਰੇ ਜਾਣੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵਿਚਾਰ ਸੁਣਨ ਦੇ ਲਈ ਇੱਥੇ ਇਕੱਤਰ ਹੋਏ। ਤੁਹਾਨੂੰ ਵੀ ਪਤਾ ਹੈ ਕਿ ਤੁਹਾਡੇ ਬਰਨਾਲੇ ਦੀਆਂ ਜਿਮਨੀ ਚੋਣਾਂ ਨੇ ਤੇ ਉਸੇ ਦੇ ਸੰਦਰਭ ਦੇ ਵਿੱਚ ਅੱਜ ਅਸੀਂ ਤੁਹਾਡੇ ਦਰਮਿਆਨ ਹਾਜ਼ਰ ਹੋਏ ਹਾਂ। ਹਰ ਪਾਰਟੀ ਦੇ ਵੱਖ-ਵੱਖ ਉਮੀਦਵਾਰ, ਉਹਨਾਂ ਦੇ ਨੁਮਾਇੰਦੇ ਤੁਹਾਡੇ ਪਿੰਡਾਂ ਦੇ ਵਿੱਚ ਆ ਰਹੇ ਨੇ। ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਜੇ ਤੁਸੀਂ ਸਾਰਿਆਂ ਨੂੰ ਜ਼ਰੂਰ ਸੁਣਨ ਜਾਓ, ਉਹਨਾਂ ਦੀ ਕੀ ਵਿਚਾਰਧਾਰਾ ਹੈ, ਉਹਨਾਂ ਕੋਲੇ ਕੀ ਏਜੰਡਾ ਹੈ, ਕੀ ਮੰਤਵ ਹੈ, ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਤੁਸੀਂ ਆਪਣੀ ਮਾਨਸਿਕਤਾ ਦੇ ਨਾਲ ਸੋਚ ਸਮਝ ਕੇ ਸਹੀ ਗਲਤ ਨੂੰ ਪਹਿਚਾਣ ਕੇ ਹੀ ਵੋਟ ਕਰੋ ਜੀ। ਅੱਜ ਤੁਸੀਂ ਸਾਡੇ ਪੰਜਾਬ ਦੇ ਹਾਲਾਤ ਵੇਖ ਲਓ ਜੀ, ਪੰਜਾਬ ਹਰ ਪੱਖ ਤੋਂ ਨਿਘਾਰ ਦੇ ਵੱਲ ਜਾ ਰਿਹਾ ਹੈ। ਪੰਜਾਬ ਆਰਥਿਕ ਪੱਖ ਤੋਂ ਬੜਾ ਕਮਜ਼ੋਰ ਹੋ ਗਿਆ ਹੈ। ਸਾਡੀ ਸੱਤਾ 'ਚ ਮੌਜੂਦ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦਾ ਇੱਕ ਰੋਡ ਮੈਪ ਤਿਆਰ ਕਰੀ ਬੈਠੇ ਹਾਂ। ਅਸੀਂ 20,000 ਕਰੋੜ ਰੁਪਈਆ ਇੱਧਰੋਂ ਲੈ ਆਉਣਾ ਹੈ, 50,000 ਕਰੋੜ ਰੁਪਈਆ ਇੱਧਰੋਂ ਲੈ ਆਉਣਾ ਹੈ ਤੇ ਉਹ ਸਾਰਾ ਪੈਸਾ ਅਸੀਂ ਪੰਜਾਬ 'ਚ ਇਨਵੈਸਟ ਕਰਨਾ ਹੈ। ਪਰ ਭਰਾਵੋ, ਮੇਰੀਓ ਮਾਵੋ, ਅੱਜ ਉਹ ਪੈਸਾ ਪੰਜਾਬ 'ਚ ਨਹੀਂ ਲੱਗ ਰਿਹਾ ਜੀ, ਉਹ ਪੈਸਾ ਜਾ ਰਿਹਾ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਇਕਾਈ ਦੇ ਘਰਾਂ ਦੇ ਵਿੱਚ। ਇਹਨਾਂ ਨੇ ਉੱਥੇ ਲੀਡਰਾਂ ਦੇ ਘਰ ਭਰਤੇ। ਸਾਡੇ ਪੰਜਾਬ ਦੇ ਐਮਐਲਏ, ਜਿਹੜੇ ਅਸੀਂ 92 ਐਮਐਲਏ ਜਿਤਾ ਕੇ ਭੇਜੇ ਸੀ ਕਿ ਇਤਿਹਾਸਿਕ ਜਿੱਤ ਆਮ ਆਦਮੀ ਪਾਰਟੀ ਨੂੰ ਦਵਾਈ ਸੀ, ਇਹਨਾਂ ਨੇ ਆਪਣੇ ਘਰ ਭਰ ਲਏ ਹੈ ਤੇ ਜਦੋਂ ਖੁਦ ਦੇ ਘਰ ਭਰ ਲਏ ਤਾਂ ਹੁਣ ਆਪਣੇ ਸਹੁਰਿਆਂ ਦੇ, ਆਪਣੇ ਰਿਸ਼ਤੇਦਾਰਾਂ ਦੇ ਘਰ ਭਰਨ ਵੱਲ ਹੋ ਗਏ। ਇਹ ਹਾਲਾਤ ਇਹਨਾਂ ਨੇ ਅੱਜ ਸਾਡੇ ਪੰਜਾਬ ਦੇ ਕਰਕੇ ਰੱਖਤੇ। ਇਹ ਕਹਿੰਦੇ ਸੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ, ਪਰ ਅੱਜ ਪਾਰਟੀ ਦੇ ਵਿੱਚ ਮੈਨੂੰ ਤਾਂ ਕੋਈ ਆਮ ਵਿਅਕਤੀ ਨਹੀਂ ਦਿਖਦਾ, ਸਾਰੇ ਖਾਸ ਵਿਅਕਤੀ ਨੇ। ਪੰਜਾਬ ਦੇ ਪੈਸੇ ਦੇ ਨਾਲ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ 45 ਕਰੋੜ ਰੁਪਏ ਦਾ ਘਰ ਬਣਾਇਆ ਜੀ। ਉਹ ਪੈਸਾ ਕਿੱਥੋਂ ਗਿਆ? ਸਾਡੇ ਪੰਜਾਬ ਦੇ ਕਿਸਾਨਾਂ ਦੇ ਘਰਾਂ ਚੋਂ, ਸਾਡੇ ਪੰਜਾਬ ਦੇ ਮਜ਼ਦੂਰਾਂ ਦੇ ਘਰਾਂ ਚੋਂ। ਅੱਜ ਤੁਸੀਂ ਸਾਡੇ ਹਾਲ ਵੇਖ ਲਓ ਜੀ, ਅਸੀਂ ਕਿਸਾਨ ਮਜ਼ਦੂਰ ਅੱਜ ਵੀ ਕਰਜ਼ੇ 'ਚ ਦੱਬੇ ਹੋਏ ਆ। ਸਾਡੇ ਕਿਸਾਨ ਸੜਕਾਂ ਤੇ ਬੈਠੇ ਆ, ਸਾਡੀਆਂ ਫਸਲਾਂ ਨਹੀਂ ਚੱਕੀਆਂ ਜਾ ਰਹੀਆਂ। ਕਣਕ ਦੀ ਬਿਜਾਈ ਸ਼ੁਰੂ ਹੋ ਗਈ, ਪਰ ਸਾਨੂੰ ਡੀਏਪੀ ਨਹੀਂ ਮਿਲ ਰਹੀ। ਸਾਡੇ ਮਜ਼ਦੂਰਾਂ ਦੇ ਹਾਲ ਤੁਸੀਂ ਵੇਖ ਲਓ। ਸਭ ਤੋਂ ਜ਼ਿਆਦਾ ਨਸ਼ਾ ਅੱਜ ਮਜ਼ਦੂਰਾਂ ਦੇ ਘਰਾਂ ਵਿੱਚ ਹੈ ਜੀ। ਸਾਡੇ ਬੱਚੇ ਦਿਹਾੜੀ ਤੇ ਜਾਂਦੇ ਨੇ, ਮਜ਼ਦੂਰੀ ਤੇ ਜਾਂਦੇ ਨੇ, ਜਿੰਨੇ ਪੈਸੇ ਉੱਥੋਂ ਕਮਾ ਕੇ ਲਿਆਉਂਦੇ ਨੇ, ਉਹ ਸਾਰੇ ਨਸ਼ੇ ਦੇ ਵਿੱਚ ਉਡਾ ਦਿੰਦੇ ਨੇ। ਸਾਡੇ ਘਰਾਂ ਦਾ ਅੱਜ ਗੁਜ਼ਾਰਾ ਨਹੀਂ ਚੱਲ ਰਿਹਾ। ਪੰਜਾਬ ਦੇ ਵਿੱਚ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ 24 ਘੰਟਿਆਂ 'ਚ ਨਸ਼ੇ ਦਾ ਲੱਕ ਤੋੜ ਦਾਂਗੇ, ਦੂਜੀਆਂ ਸਰਕਾਰਾਂ ਨੂੰ ਭੰਡਦੇ ਸੀ। ਭਰਾਵੋ, ਨਸ਼ੇ ਦਾ ਲੱਕ ਤਾਂ ਨਹੀਂ ਇਹਨਾਂ ਤੋਂ ਟੁੱਟਿਆ, ਪਰ ਸਾਡੇ ਬਜ਼ੁਰਗ ਮਾਪਿਆਂ ਦੇ ਲੱਕ ਜ਼ਰੂਰ ਟੁੱਟ ਗਏ, ਜਿਨ੍ਹਾਂ ਨੇ ਆਪਣੇ ਜਵਾਨ ਪੁੱਤਾਂ ਦੀਆਂ ਅਰਥੀਆਂ ਆਪਣੇ ਬੁੱਢੇ ਮੋਢਿਆਂ ਤੇ ਚੱਕੀਆਂ। ਸਾਡੇ ਪੰਜਾਬ ਦੀ ਇੱਕ ਪੀੜ੍ਹੀ ਅੱਤਵਾਦੀ ਕਹਿ ਕੇ ਮਾਰਤੀ, ਸਾਡੀ ਦੂਜੀ ਪੀੜ੍ਹੀ ਵਿਦੇਸ਼ਾਂ ਵਿੱਚ ਚਲੀ ਗਈ ਤੇ ਸਾਡੀ ਤੀਜੀ ਪੀੜ੍ਹੀ ਅੱਜ ਨਸ਼ੇ ਨੇ ਖਤਮ ਕਰਤੀ ਹੈ। ਅੱਜ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ ਜੀ, ਕਿ ਜਿਹਦੀ ਕਿਰਪਾਨ ਨੇ ਬਚਾਇਆ ਸਾਰੇ ਹਿੰਦ ਨੂੰ, ਦਈਏ ਕੀ ਜਵਾਬ ਉਸ ਗੁਰੂ ਵੇ ਗੋਬਿੰਦ ਨੂੰ। ਉੜਦਾ ਏ ਧੂੰਆਂ ਜਿੱਥੋਂ ਉੜਦੇ ਸੀ ਬਾਜ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ। ਅੱਜ ਸਾਡਾ ਪੰਜਾਬ ਸਾਡੀਆਂ ਅੱਖਾਂ ਸਾਹਮਣੇ ਖਤਮ ਹੋ ਰਿਹਾ ਹੈ। ਚਿੱਟੇ ਨਸ਼ੇ ਦੇ ਅੱਤਵਾਦ ਨੇ ਪੰਜਾਬ ਦੀ ਜਵਾਨੀ ਨੂੰ ਸਿਵਿਆਂ ਦਾ ਧੂੰਆਂ ਬਣਾ ਕੇ ਉਡਾਤਾ ਹੈ। ਅੱਜ ਸਾਡੇ ਮਾਸਟਰ ਸੜਕਾਂ ਤੇ ਹੈ, ਸਾਡੇ ਡਾਕਟਰ ਸੜਕਾਂ ਤੇ ਹੈ, ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹੈ। ਇਹ ਕਹਿੰਦੇ ਸੀ ਕਿ ਪਹਿਲਾਂ ਪੰਜਾਬ ਦੇ ਲੋਕ ਡਾਂਗਾਂ ਖਾਣ ਲਈ ਬਾਦਲ ਜਾਂਦੇ ਸੀ, ਫਿਰ ਪਟਿਆਲੇ ਜਾਂਦੇ ਸੀ, ਤੇ ਅੱਜ ਵੇਖ ਲਓ ਜੀ, ਹਰ ਥਾਂ ਤੇ ਪੰਜਾਬ ਦੇ ਲੋਕਾਂ ਦੇ ਡਾਂਗਾਂ ਪੈਂਦੀਆਂ ਨੇ। ਚੰਡੀਗੜ੍ਹ ਜਾਓ ਤਾਂ ਡਾਂਗਾਂ ਪੈਂਦੀਆਂ, ਸੰਗਰੂਰ ਚਲੇ ਜਾਓ ਤਾਂ ਡਾਂਗਾਂ ਪੈਂਦੀਆਂ, ਇੱਥੇ ਬਰਨਾਲੇ ਮੀਤ ਹੇਅਰ ਦੇ ਘਰ ਆ ਜਾਓ ਤਾਂ ਡਾਂਗਾਂ ਪੈਂਦੀਆਂ ਨੇ। ਮੰਡੀਆਂ ਦੇ ਵਿੱਚ ਤੁਸੀਂ ਕਿਸਾਨਾਂ ਦਾ ਹਾਲ ਵੇਖ ਲਓ। ਸਾਡੇ ਕੋਲੇ ਪਿੰਡ ਹੈ ਜੀ ਰਾਈਕੇ ਕਲਾਂ, ਤੁਸੀਂ ਸਾਰਿਆਂ ਨੇ ਖਬਰਾਂ ਦੇਖੀਆਂ ਹੋਣਗੀਆਂ। ਪਰਸੋਂ ਰਾਤ ਉੱਥੇ ਕਿਸਾਨਾਂ ਤੇ ਪੁਲਿਸ ਦੇ ਵਿੱਚ ਟਕਰਾਅ ਹੋਇਆ ਜੀ। ਕਿਸਾਨਾਂ ਨੂੰ ਉੱਥੇ ਪੁਲਿਸ ਨੇ ਕੁੱਟਿਆ ਤੇ ਕਾਰਨ ਕੀ ਸੀ? ਸਿਰਫ ਕਿਸਾਨ ਇਹ ਕਹਿ ਰਹੇ ਸੀ ਕਿ ਮੰਡੀਆਂ ਦੇ ਵਿੱਚੋਂ ਸਾਡੀ ਫਸਲ ਚੱਕ ਲਓ। ਅਸੀਂ ਹੈਰਾਨ ਹੋ ਗਏ ਹਾਂ, ਅਸੀਂ ਪਰੇਸ਼ਾਨ ਹੋ ਗਏ ਹਾਂ। ਜਿਹੜੀ ਸਰਕਾਰ, ਜਿਹੜੇ ਮੁੱਖ ਮੰਤਰੀ ਸਾਹਿਬ ਖੁਦ ਨੂੰ ਕਿਸਾਨਾਂ ਦਾ ਮਸੀਹਾ ਦੱਸਦੇ ਸੀ ਕਿ ਮੈਂ ਪਿੰਡਾਂ ਦਾ ਮੁੰਡਾ, ਮੈਨੂੰ ਕਿਸਾਨਾਂ ਮਜ਼ਦੂਰਾਂ ਦੇ ਦੁੱਖ ਦਰਦ ਪਤਾ ਹੈ, ਪਰ ਅੱਜ ਉਸ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਦੂਜੀਆਂ ਸਰਕਾਰਾਂ ਨਾਲੋਂ, ਅਕਾਲੀਆਂ ਨਾਲੋਂ, ਕਾਂਗਰਸੀਆਂ ਨਾਲੋਂ ਵੀ ਮਾੜੀ ਸਰਕਾਰ ਨਿਕਲੀ ਹੈ ਜੀ ਇਹ। 2.5 ਸਾਲਾਂ ਦੇ ਵਿੱਚ ਵਿੱਚ ਪੰਜਾਬ ਦੇ ਲੋਕਾਂ ਨੇ ਸਰਕਾਰ ਨੂੰ ਨਕਾਰਤਾ। ਅੱਜ ਲੋਕ ਆਪਦੇ ਮੂੰਹੋਂ ਇਹ ਗੱਲਾਂ ਕਹਿ ਰਹੇ ਆ ਕਿ ਇਹਨਾਂ ਨਾਲੋਂ ਤਾਂ ਅਕਾਲੀ ਤੇ ਕਾਂਗਰਸੀ ਹੀ ਚੰਗੇ ਸੀ। ਤੁਸੀਂ ਵੇਖ ਲਓ ਫਿਰ ਇਹਨਾਂ ਦਾ ਕਾਰਜਕਾਲ ਆਉਣ ਵਾਲੇ 2.5 ਸਾਲਾਂ 'ਚ ਕਿਵੇਂ ਰਹੇਗਾ। ਸੋ ਇਸ ਮਾੜੇ ਹਾਲਾਤਾਂ ਦੇ ਵਿੱਚੋਂ, ਇਸ ਮੰਦਹਾਲੀ ਦੇ ਵਿੱਚੋਂ ਪੰਜਾਬ ਨੂੰ ਕੱਢਣ ਲਈ ਜੀ ਅੱਜ ਸਾਨੂੰ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਔਰ ਇਸ ਵਕਤ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਰਨਾਲੇ ਦੀਆਂ ਜਿਮਨੀ ਚੋਣਾਂ ਲੜ ਰਹੀ ਹੈ ਔਰ ਪਾਰਟੀ ਦੇ ਵੱਲੋਂ ਉਮੀਦਵਾਰ ਨੇ ਸਰਦਾਰ ਗੋਬਿੰਦ ਸਿੰਘ ਸੰਧੂ ਜੀ। ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਦੋਹਤੇ ਨੇ, ਉਸ ਤੋਂ ਵੀ ਇੱਕ ਵੱਖਰਾ ਪੱਖ ਹੈ ਜੀ ਕਿ ਸਾਡੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜ੍ਹੀ ਦੇ ਵਿੱਚੋਂ ਨੇ। ਉਹ ਪਰਿਵਾਰ ਜਿਨੇ ਸਾਡੀ ਕੌਮ ਲਈ ਸੰਘਰਸ਼ ਕੀਤਾ, ਸਾਡੀ ਕੌਮ ਲਈ ਕੁਰਬਾਨੀ ਕੀਤੀ, ਸਾਡੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ। ਤੇ ਅੱਜ ਜਦੋਂ ਤੁਸੀਂ ਇਹਨਾਂ ਦੇ ਵਿਚਾਰ ਸੁਣੋਗੇ ਨਾ, ਤਾਂ ਇਹਨਾਂ ਲਈ ਚੋਣਾਂ ਜਿੱਤਣਾ ਹਾਰਨਾ ਮਾਇਨੇ ਨਹੀਂ ਰੱਖਦਾ, ਮਾਇਨੇ ਰੱਖਦਾ ਸਾਡੀ ਪੰਜਾਬ ਦੀ ਜਵਾਨੀ ਨੂੰ, ਸਾਡੀਆਂ ਨਸਲਾਂ ਨੂੰ, ਸਾਡੀਆਂ ਪੀੜ੍ਹੀਆਂ ਨੂੰ, ਸਾਡੀ ਕੌਮ ਨੂੰ, ਸਾਡੇ ਪੰਥ ਨੂੰ, ਸਾਡੇ ਪੰਜਾਬ ਨੂੰ ਬਚਾਉਣਾ। ਇਸ ਉਦੇਸ਼ ਨੂੰ ਲੈ ਕੇ, ਇਸ ਮੰਤਵ ਨੂੰ ਲੈ ਕੇ ਅੱਜ ਇਹ ਤੁਹਾਡੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਜੀ। ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਦਿੱਲੀ ਤੋਂ ਚੱਲਣ ਵਾਲੀਆਂ ਇਹ ਪੰਜਾਬ ਦੀਆਂ ਦੂਜੀਆਂ ਪਾਰਟੀਆਂ ਦੇ ਵਾਂਗ ਨਾ ਤਾਂ ਅਸੀਂ ਤੁਹਾਨੂੰ ਡਰਾ ਧਮਕਾ ਕੇ ਤੁਹਾਡੇ ਤੋਂ ਵੋਟਾਂ ਮੰਗ ਸਕਦੇ ਹਾਂ, ਨਾ ਪੈਸੇ ਨਾਲ, ਸ਼ਰਾਬ ਨਾਲ ਵੋਟਾਂ ਮੰਗ ਸਕਦੇ ਹਾਂ। ਅਸੀਂ ਜੀ ਨੀਵੇਂ ਹੋ ਕੇ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅੱਜ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਨੂੰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਤੁਹਾਡੇ ਵਰਗੇ ਮਿਹਨਤਕਸ਼ ਲੋਕਾਂ ਦੇ ਸਾਥ ਦੀ ਲੋੜ ਹੈ ਜੀ। ਤੁਸੀਂ ਸਾਰੇ ਜਾਣੇ ਇਕੱਤਰ ਹੋ ਕੇ ਸਾਡਾ ਸਾਥ ਦਿਓ। ਸਾਡਾ ਚੋਣ ਨਿਸ਼ਾਨ ਬਾਲਟੀ ਹੈ ਜੀ। ਤੁਸੀਂ ਆਪਣੇ ਆਸ਼ੀਰਵਾਦ ਨਾਲ, ਵੋਟਾਂ ਨਾਲ, ਪਿਆਰ ਦੇ ਨਾਲ ਤੁਸੀਂ ਸਾਡੀ ਬਾਲਟੀ ਨੂੰ ਭਰ ਦਿਓ ਜੀ, ਤਾਂ ਕਿ ਵਿਧਾਨ ਸਭਾ ਦੇ ਵਿੱਚ ਦਿੱਲੀ ਦੀ ਹਾਂ ਦੇ ਵਿੱਚ ਹਾਂ ਮਿਲਾਉਣ ਵਾਲੇ 116 ਐਮਐਲਏਆਂ ਦੇ ਸਾਹਮਣੇ 117ਵੇਂ ਐਮਐਲਏ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਹੋਣ, ਜੋ ਕਿ ਪੰਜਾਬ ਦੀ, ਪੰਥ ਦੀ, ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਉੱਥੇ ਕਰਨ ਤੇ ਪੰਜਾਬ ਦੇ ਹੱਕਾਂ ਲਈ ਅੜਨ, ਪੰਜਾਬ ਦੇ ਹੱਕਾਂ ਲਈ ਖੜਨ। ਸੋ ਸਾਡੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਗੱਜ ਕੇ ਫਤਿਹ ਦੀ ਸਾਂਝ ਪਾ ਦਈਏ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ।